ਹਾਂਜੀ ਸਰ ਅੱਜ ਦੌਰਾ ਕੀਤਾ ਹੈ ਸ਼ਹਿਰ ਨੂੰ ਰੰਡੇ ਦਾ ਕਿੰਨੇ ਦੇ ਹਾਲਾਤ ਨੇ ਜੀ ਤੁਹਾਨੂੰ ਕਿੰਨੇ ਜੀ ਜੇ ਮੈਂ ਕਿ ਤੁਸੀਂ ਸਾਰੇ ਜਾਣਦੇ ਹੋ ਸਾਡੇ ਤੁਸੀਂ ਪ੍ਰੈਸ ਵੀਰ ਹੋ ਸਾਡੇ ਸੋਸ਼ਲ ਮੀਡੀਆ ਤੋਂ ਰਿਪੋਰਟ ਗਏ ਪਹੁੰਚੇ ਹੋ ਤੇ ਤਕਰੀਬਨ ਅਸੀਂ ਹਰੇਕ ਹਫਤੇ ਦੋ ਜਾਂ ਤਿੰਨ ਕਾਰਪੋਰੇਸ਼ਨ ਜਾਂ ਕਮੇਟੀ ਅਸੀਂ ਵਿਜ਼ਿਟ ਕਰੀਦੀ ਹੈ ਤੇ ਉਸੇ ਰੂਟੀਨ ਇਨਸਪੈਕਸ਼ਨ ਜਾਂ ਵੀ ਦੇ ਮੁਤਾਬਕ ਅਸੀਂ ਅੱਜ ਬੁਲੇਟਾ ਪਹੁੰਚੇ ਸੀ ਐਮਐਲ ਸਾਹਿਬ ਨੇ ਸਾਨੂੰ ਬੜੀ ਰਿਕਵੈਸਟ ਕੀਤੀ ਕਿ ਤੁਸੀਂ ਸਾਡੇ ਹਲਕੇ ਜੀ ਵੀ ਕੋਲ ਜ਼ਰੂਰ ਆਓ ਤੇ ਜੋ ਹਾਲਾਤ ਦੇਖੇ ਨੇ ਮੈਂ ਆਪਣੇ ਦੇ ਉਹ ਲਾਈਵ ਨੇ ਉਹ ਬੜੇ ਮਾੜੇ ਹਾਲਾਤ ਨੇ ਤਕਰੀਬਨ ਕਹਿੰਦੇ ਕਿ 2 2.5 ਸਾਲ ਤੋਂ ਜਿਹੜਾ ਹੈਗਾ ਪਾਣੀ ਜਿਹੜਾ ਸੜਕਾਂ ਤੇ ਹੈਗਾ ਸੀਵਰ ਦਾ ਕੰਮ ਜਿਹੜਾ ਹੈਗਾ ਉਹ ਬੜਾ ਪਰਸਯੋਗ ਹੈਗਾ ਉਹ ਤੇ ਮੈਂ ਸਾਡੇ ਨਾਲ ਪੂਰੀ ਟੀਮ ਸਾਡੇ ਨਾਲ ਸੀਵਰ ਡਿਪਾਰਟਮੈਂਟ ਦੀ ਸਾਡੇ ایਓ ਸਾਹਿਬ ਸਾਡੇ ਜਿਲ੍ਹੇ ਦੇ ਡਿਪਾਰਟਮੈਂਟ ਕਮੇਟੀ ਦੇ ਸਾਰੇ ਪ੍ਰਸ਼ਾਸਨ ਦੇ ਸਾਡੇ ਅਧਿਕਾਰੀ ਨਾਲ ਹੈਗੇ ਤੇ ਮੈਂ ਸਖਤ ਹਦਾਇਤਾਂ ਚ ਪੈਸੀ ਵਰਡ ਡਿਪਾਰਟਮੈਂਟ ਨੂੰ ਇੱਕ ਮਿੰਟ ਦਾ ਸਮਾਂ ਦਿੱਤਾ ਵੀ ਦਿਨ ਦਾ ਸਮਾਂ ਮੰਗਦੇ ਸੀ ਮੈਂ ਕਿ ਤੁਸੀਂ 10 ਦਿਨ ਫालतू ਲੈ ਲਓ ਸਾਡਾ ਇੱਕ ਮਹੀਨਾ ਸਮਝ ਲੈ ਲਓ ਜੋ ਅੱਜ ਮੈਂ ਦੇਖਿਆ ਇਦਾਂ ਦੇ ਹਾਲਾਤ ਮੈਨੂੰ ਦੁਬਾਰਾ ਦੇਖਣੇ ਨਹੀਂ ਚਾਹੀਦੇ ਮੈਂ ਮਹੀਨੇ ਬਾਅਦ ਦੁਬਾਰਾ ਆਉਂਗਾ ਜਿਹੜੇ ਸਾਡੇ ਈਓ ਸੀਗੇ ਉਹਦੀ ਤਾਂ ਮੈਂ ਛੁੱਟੀ ਕਰਤੀ ਉਹਨੂੰ ਇਥੋਂ ਤਫਾ ਕਰਾ ਪਰ ਮੈਂ ਭੇਜਦਾ ਮੈਂ ਕਿ ਜੇ ਕੰਮ ਹੀ ਨਹੀਂ ਕਰਦਾ ਉਹ ਸਰਕਾਰ ਦਾ ਉਹਨੂੰ ਰੱਖਣ ਦਾ ਤੇ ਕੀ ਫਾਇਦਾ ਉਹ ਨਾਲੋਂ ਨਾਲੇ ਟਰਾਂਸਫਰ ਤੇ ਜਿਹਦੀ ਬੜੀ ਕੰਪਲੇਨ ਸੀ ਤੇ ਸੈਂਟਰ ਇੰਸਪੈਕਟਰ ਉਹ ਕਿ ਦੇਖਦੇ ਨਹੀਂ ਕਹਿੰਦੇ ਨਾ ਸਾਡਾ ਫੋਨ ਚੱਕਦੇ ਉਹਨਾਂ ਨੂੰ ਵੀ ਮੈਂ ਉਥੇ ਸਖਤ ਅਕਸ਼ਨ ਲੈਂਦੇ ਦੋਨੋਂ ਨੂੰ ਮੈਂ सस्पेंशन ਦੇ ਆਰਡਰ ਕਰਤੇ ਹੈਗੇ ਤੇ ਜਿਹੜਾ ਵੀ ਦੇਖੋ ਅਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੈਗੇ ਸਰਕਾਰ ਉਹਨਾਂ ਨੂੰ ਤਨਖਾਹ ਦਿੰਦੀ ਹੈਗੀ ਆ ਠੀਕ ਹੈ ਜੇ ਉਹ ਤਨਖਾਹ ਲੈ ਕੇ ਵੀ ਕੰਮ ਨਾ ਕਰਨ ਲੋਕ ਸੇਵਾ ਨਾ ਕਰਨ ਸਰਕਾਰ ਦਾ ਕੰਮ ਨਾ ਕਰਨ ਪੰਜਾਬ ਦੀ ਸੇਵਾ ਨਾ ਫਿਰ ਉਹਨਾਂ ਦਾ ਕੀ ਫਾਇਦਾ ਸੋ ਅਸੀਂ ਬੜੇ ਸਖਤ ਆਗੇ ਇਸ ਮਾਮਲੇ 'ਚ ਜੇ ਉਹ ਨਾ ਸੀ ਸਫਾਈ ਨਹੀਂ ਕਰਾ ਸਕੇ ਅੱਜ ਦੇ ਸਮੇਂ ਜਾਂ ਸੀਵਰ ਸਾਫ ਨਹੀਂ ਕਰਾ ਸਕਦੇ ਪੀਣ ਵਾਲਾ ਪਾਣੀ ਸਾਫੜਾ ਉਹ ਨੂੰ ਮੁਹਈਆ ਨਹੀਂ ਕਰਾ ਸਕਦੇ ਫਿਰ ਇਹਨਾਂ ਅਫਸਰਾਂ ਦਾ ਵੀ ਕੋਈ ਫਾਇਦਾ ਨਹੀਂ ਪੁੱਤਾਂ ਦਾ ਸੋ ਮੈਂ ਤੁਹਾਨੂੰ ਵਿਸ਼ਵਾਸ ਹੁੰਦਾ ਅਸੀਂ ਮਹੀਨੇ ਬਾਅਦ ਅਸੀਂ ਦੁਬਾਰਾ ਵਿਜ਼ਿਟ ਕਰਾਂਗੇ ਆਪਾਂ ਤੇ ਉਮੀਦ ਕਰਦਾ ਕਿ ਵਾਕਈ ਜਿਹੜੇ ਅੱਜ ਕੰਡੀਸ਼ਨ ਦੇ ਕੇ ਇਸੋਂ ਕਾਫੀ ਚੰਗੇ ਉਹ ਹਾਲਾਤ ਹੋਣਗੇ ਜੀ ਧੰਨਵਾਦ ਥੈਂਕ ਯੂ